ਹਾਂਜੀ ਦੋਸਤੋ, ਅਸੀਂ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦੇ ਜੋ ਪ੍ਰਧਾਨ ਆ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਪੰਜਾਬ ਸਰਕਾਰ ਨੇ ਨਰੇਗਾ ਦਾ ਕੰਮ ਪੂਰੇ ਪੰਜਾਬ ਦੇ ਵਿੱਚ ਬੰਦ ਕਰ ਰੱਖਿਆ, ਜਿਹੜੇ ਕੱਚੇ ਕੰਮ ਉਹ ਬੰਦ ਕਰਤੇ ਆ ਤੇ ਜਿਹੜੇ ਹੁਣ ਪੌਦੇ ਪੂਦੇ ਲੱਗਦੇ ਆ, ਕੋਈ ਥੋੜਾ ਘਣਾ ਕੰਮ ਆ, ਉਹਦੇ ਵਿੱਚ 10-20 ਬੰਦੇ ਲਾਏ ਜਾ ਰਹੇ ਆ। ਪਰ ਜਿਹੜੇ ਐਸਟੀਮੇਟ ਲੱਗੇ ਸਿਰਫ ਉਹੀ ਆ, ਨਵੇਂ ਐਸਟੀਮੇਟ ਨਹੀਂ ਲੱਗ ਰਹੇ। ਪੰਜਾਬ ਸਰਕਾਰ ਨੇ ਨਰੇਗਾ ਦਾ ਕੰਮ ਆ ਜਿਹੜਾ ਉਹ ਬੰਦ ਕਰਤਾ। ਆਪਾਂ ਇਹ ਨਹੀਂ ਕਹਿ ਸਕਦੇ ਕਿ ਇਕੱਲਾ ਪੰਜਾਬ ਸਰਕਾਰ ਦਾ, ਸੈਂਟਰ ਸਰਕਾਰ ਦਾ ਵੀ ਇਹਦੇ ਵਿੱਚ ਹੋ ਸਕਦਾ। ਤੇ ਇਸ ਕਾਰਨ ਸਾਰੇ ਨਰੇਗਾ ਮਜ਼ਦੂਰਾਂ ਨੂੰ ਬੇਨਤੀ ਆ, ਜਿੰਨੇ ਵੀ ਭੈਣ ਭਰਾ ਸਾਰੇ ਪਿੰਡ ਭੁੱਲਰ 25/8/2025 ਨੂੰ ਦਿਨ ਸੋਮਵਾਰ ਆਪਣਾ ਮਾਲਸਰ ਗੁਰਦੁਆਰਾ ਸਾਹਿਬ ਸ੍ਰੀ ਮੁਕਤਸਰ ਆਪਣਾ ਭੁੱਲਰ ਵਿੱਚ ਇਹ ਮੀਟਿੰਗ ਰੱਖੀ ਹੋਈ ਹੈ। ਤਾਂ ਸਾਰੇ ਹੀ ਭੈਣ ਭਰਾਵਾਂ ਨੇ ਮਾਲਸਰ ਸਾਹਿਬ ਗੁਰਦੁਆਰਾ ਪਿੰਡ ਭੁੱਲਰ ਦੇ ਵਿੱਚ ਸਾਰੇ ਨਰੇਗਾ ਮਜ਼ਦੂਰ ਅਤੇ ਜਿੰਨੇ ਵੀ ਸਾਰੇ ਅਹੁਦੇਦਾਰ ਆ ਇਸ ਮੀਟਿੰਗ ਦੇ ਵਿੱਚ ਪਹੁੰਚਣ, ਜੋ ਕਿ ਨਰੇਗਾ ਦੇ ਕੰਮ ਬੰਦ ਪਏ ਆ, ਸਰਕਾਰ ਨੇ ਬੰਦ ਕੀਤੇ ਆ, ਉਸ ਤੇ ਵਿਚਾਰ ਵਟਾਂਦਰਾ ਕੀਤਾ ਜਾਊਗਾ। ਤਾਂ ਜੇਕਰ ਆਪਾਂ ਨੂੰ ਲੱਗੂਗਾ ਵੀ ਅੱਗੇ ਦਾ ਸੰਘਰਸ਼ ਕੀ ਕਰਨਾ ਕੀ ਨਹੀਂ ਕਰਨਾ, ਉਹ ਅੱਗੇ ਦਾ ਸੋਚਿਆ ਜਾਊਗਾ। ਤਾਂ ਜੇਕਰ ਸਾਰੇ ਭੈਣ ਭਰਾ ਵੱਧ ਤੋਂ ਵੱਧ ਇਕੱਠੇ ਹੋ ਕੇ ਆਉਂਗੇ ਤਾਂ ਹੀ ਗੱਲ ਬਣਨੀ ਆ। ਜੇ ਆਪਾਂ ਇਕੱਠ ਹੀ ਨਾ ਕਰ ਸਕੇ ਤਾਂ ਸਰਕਾਰ ਨੇ ਕਹਿਣਾ ਵੀ ਠੀਕ ਹੈ, ਇਹਨਾਂ ਨੂੰ ਲੋੜ ਨਹੀਂ ਕਾਸੇ ਦੀ। ਇਸ ਕਾਰਨ ਸਾਰੇ ਹੀ ਨਰੇਗਾ ਮਜ਼ਦੂਰ, ਜਿੰਨੇ ਵੀ ਭੈਣ ਭਰਾ ਮਜ਼ਦੂਰ ਹੈਗੇ ਆ, ਉਹ ਸਾਰੇ ਇਕੱਠੇ ਹੋ ਕੇ ਪਿੰਡ ਭੁੱਲਰ ਦੇ ਵਿੱਚ ਪਹੁੰਚਣ। ਪਹੁੰਚ ਕੇ ਤਾਂ ਮੀਟਿੰਗ ਨੂੰ ਜਿਹੜਾ ਜੋ ਵੀ ਗੱਲਬਾਤ ਤੁਸੀਂ ਰੱਖਣੀ ਆਪ ਵੀ ਰੱਖ ਸਕਦੇ ਹੋ, ਕੋਈ ਵੀ ਗੱਲਬਾਤ ਆ, ਜਿਹੜਾ ਗੱਲਬਾਤ ਕਰਨਾ ਚਾਹੁੰਦਾ ਕਰ ਸਕਦਾ। ਇਸ ਕਾਰਨ ਗੱਲਬਾਤ ਜ਼ਰੂਰ ਰੱਖਣੀ ਆ, ਜਿਹੜਾ ਆਪਣਾ ਨਰੇਗਾ ਦਾ ਕੰਮ ਆ ਉਹ ਚੱਲ ਸਕੇ। ਤਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਹਰ ਹਾਲਤ ਪਿੰਡ ਭੁੱਲਰ 25 ਤਰੀਕ ਦਿਨ ਸੋਮਵਾਰ ਨੂੰ ਪਹੁੰਚਣਾ। ਤਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ, ਜੇਕਰ ਤੁਸੀਂ ਇਸ ਮੀਟਿੰਗ ਨਾਲ ਸਹਿਮਤ ਆ, ਤੁਹਾਨੂੰ ਲੱਗਦਾ ਕਿ ਸਹੀ ਕਰ ਰਹੇ ਆ, ਤਾਂ ਫਿਰ ਇਸ ਕਾਰਨ ਜਿਹੜੀ ਵੀਡੀਓ ਲਾਇਕ ਸ਼ੇਅਰ ਅੱਗੇ ਸ਼ੇਅਰ ਕਰ ਦਿਓ ਵੀਡੀਓ। ਜਿਹੜੇ WhatsApp ਆ ਤੁਹਾਡੇ ਨੰਬਰ ਜਿੰਨੇ ਹੈਗੇ ਉਹਨਾਂ ਵਿੱਚ WhatsApp ਤੇ ਭੇਜੋ, ਸਾਰੇ ਭੈਣ ਭਰਾਵਾਂ ਤੱਕ ਭੇਜ ਦਿਓ। ਇਹ ਵੀਡੀਓ ਹਰ ਇੱਕ ਤੱਕ ਜਾ ਵੜੇ, ਕਿਉਂਕਿ ਉਹਨਾਂ ਜੇਕਰ ਜਿੰਨਾ ਆਪਣਾ ਵੱਡਾ ਇਕੱਠ ਹੋਊਗਾ ਉਹਨਾਂ ਸਰਕਾਰ ਆ ਜਿਹੜਾ ਜਾਗ ਪਊਗੀ। ਇਸ ਕਾਰਨ ਜਿਹੜੀ ਫੇਸਬੁੱਕ Kala Bhullar ਬਣੀ ਆ, ਉਹ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਉਹ ਫੋਲੋ ਕਰ ਲਏ। ਅਸੀਂ ਜਿਹੜੀ YouTube channel ਆ Kala Bhullar ਜਾਗਰੂਕਤਾ, ਉਸ ਤੇ ਵੀ ਪਾਵਾਂਗੇ ਵੀਡੀਓ, ਤਾਂ ਉਸ ਤੇ ਵੀ ਤੁਸੀਂ ਦੇਖ ਸਕਦੇ ਹੋ। ਤਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬਰ ਨਹੀਂ ਕੀਤਾ ਉਹ Kala Bhullar ਜਾਗਰੂਕਤਾ ਚੈਨਲ ਸਬਸਕ੍ਰਾਈਬ ਕਰ ਲੈਣ, ਪਰ ਅੱਗੇ ਦੀ ਅੱਗੇ ਵੀਡੀਓ ਜ਼ਰੂਰ ਭੇਜਣ, ਕਿਉਂਕਿ ਤੁਹਾਡੇ ਕੰਮ ਦੀ ਵੀਡੀਓ ਇਕੱਲੇ ਮੇਰੇ ਨਹੀਂ, ਸਾਡੇ ਭੈਣ ਭਰਾਵਾਂ ਦਾ ਇਹੀ ਫਰਜ਼ ਹੈ ਕਿ ਜੇਕਰ ਤੁਸੀਂ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰਤੀ ਤਾਂ ਸਰਕਾਰ ਤੱਕ ਇਹ ਪਹੁੰਚ ਜੇ, ਭੈਣ ਭਰਾਵਾਂ ਤੱਕ ਪਹੁੰਚ ਜੇ, ਇਹ ਪਤਾ ਲੱਗ ਜੇ ਜਿਹੜਾ ਆਪਾਂ ਸੰਘਰਸ਼ ਕਰਨਾ ਜ਼ਰੂਰੀ ਹੈ। ਜੇਕਰ ਆਪਾਂ ਇੱਕਮਿਕ ਹੋ ਕੇ, ਇਕੱਠੇ ਹੋ ਕੇ ਆਵਾਜ਼ ਉਠਾਵਾਂਗੇ ਤਾਂ ਹੀ ਆਪਾਂ ਆਪਣੇ ਹੱਕ ਲੈ ਸਕਦੇ ਹਾਂ। ਠੀਕ ਹੈ ਜੀ, ਬਸ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ। ਹਾਂਜੀ।